ਚਲਦੀ ਗੱਡੀ ਵਿੱਚ ਲੱਗ ਗਈ ਸੀ ਅੱਗ। ਸਾਹ ਘੁੱਟਣ ਨਾਲ ਧੀਆਂ ਤੇ ਪਿਓ ਦੀ ਹੋਈ ਸੀ ਮੌਤ। ਪਤਨੀ ਦਾ ਚੱਲ ਰਿਹਾ ਸੀ ਇਲਾਜ। ਪਤੀ ਤੇ ਧੀਆਂ ਦੀ ਹੋ ਰਹੀ ਸੀ ਅੰਤਿਮ ਅਰਦਾਸ ਤੇ ਦੂਜੇ ਪਾਸੇ ਪਤਨੀ ਦੀ ਹੋਈ ਮੌਤ। ਚੰਡੀਗੜ੍ਹ ਯੂਨੀਵਰਸਿਟੀ ਦੇ ਪ੍ਰੋਫੈਸਰ ਸੰਦੀਪ ਅਤੇ ਉਹਨਾਂ ਦੀਆਂ ਦੋ ਬੇਟੀਆਂ ਦੀ ਮੌਤ ਹੋ ਗਈ ਜਦੋਂ ਤਿੰਨ ਨਵੰਬਰ ਦੀ ਰਾਤ ਨੂੰ ਦਿੱਲੀ ਅੰਬਾਲਾ ਨੈਸ਼ਨਲ ਹਾਈਵੇ ਚੁਤਾਲੀ ਤੇ ਉਹਨਾਂ ਦੀ ਅਰਟਿਗਾ ਕਾਰ ਨੂੰ ਅਚਾਨਕ ਅੱਗ ਲੱਗ ਗਈ। ਇਸ ਹਾਦਸੇ ਵਿੱਚ ਗੰਭੀਰ ਰੂਪ ਵਿੱਚ ਝੁਲਸ ਗਏ ਪ੍ਰੋਫੈਸਰ ਸੰਦੀਪ ਦੀ ਪਤਨੀ ਲਕਸ਼ਮੀ, ਮਾਂ ਸੁਦੇਸ਼ ਅਤੇ ਭਰਜਾਈ ਆਰਤੀ ਦਾ ਪੀਜੀਆਈ ਵਿੱਚ ਇਲਾਜ ਚੱਲ ਰਿਹਾ ਹੈ। ਐਤਵਾਰ ਨੂੰ ਆਪਣੀਆਂ ਦੋ ਛੋਟੀਆਂ ਬੇਟੀਆਂ ਪਰੀ ਅਤੇ ਖੁਸ਼ੀ ਅਤੇ ਪਤੀ ਸੰਦੀਪ ਦੇ ਅੰਤਿਮ ਅਰਦਾਸ ਵਾਲੇ ਦਿਨ ਪਤਨੀ ਲਕਸ਼ਮੀ ਵੀ ਜ਼ਿੰਦਗੀ ਦੀ ਲੜਾਈ ਹਾਰ ਗਈ। ਇਸ ਦੀ ਸੂਚਨਾ ਮਿਲਦੇ ਹੀ ਪਰਿਵਾਰ ਵਿੱਚ ਸੋਗ ਦੀ ਲਹਿਰ ਦੌੜ ਗਈ। ਤੁਹਾਨੂੰ ਦੱਸ ਦਈਏ ਕਿ ਪ੍ਰੋਫੈਸਰ ਡਾਕਟਰ ਸੰਦੀਪ ਆਪਣੀ ਪਤਨੀ ਲਕਸ਼ਮੀ, ਦੋ ਬੇਟੀਆਂ ਪਰੀ ਅਤੇ ਖੁਸ਼ੀ, ਮਾਂ ਸੁਦੇਸ਼, ਭਰਾ ਸੁਸ਼ੀਲ ਅਤੇ ਪਤਨੀ ਅਤੇ ਬੇਟੇ ਨਾਲ ਦੀਵਾਲੀ ਮਨਾਉਣ ਲਈ ਸੋਨੀਪਤ ਜ਼ਿਲ੍ਹੇ ਦੇ ਆਪਣੇ ਜੱਦੀ ਪਿੰਡ ਹਰਿਮਾਣਾ ਗਏ ਸਨ। ਤਿੰਨ ਨਵੰਬਰ ਨੂੰ ਚੰਡੀਗੜ੍ਹ ਸੈਕਟਰ ਸੱਤ ਸਥਿਤ ਆਪਣੇ ਘਰ ਪਰਤਦੇ ਸਮੇਂ ਸ਼ਾਹਬਾਦ ਨੇੜੇ ਚਲਦੀ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਕਾਰ ਆਪਣੇ ਆਪ ਬੰਦ ਹੋ ਗਈ ਅਤੇ ਦਰਵਾਜ਼ੇ ਨਹੀਂ ਖੁੱਲ ਸਕੇ। ਇਸ ਕਾਰਨ ਕਾਰ ਵਿੱਚ ਬੈਠੇ ਸਾਰਿਆਂ ਦਾ ਦਮ ਘੁੱਟਣ ਲੱਗਾ। ਜਿੱਥੇ ਹਾਦਸਾ ਵਾਪਰਿਆ ਉਸ ਥਾਂ ਦੇ ਆਸ-ਪਾਸ ਕੋਈ ਨਹੀਂ ਸੀ, ਜਿਸ ਕਾਰਨ ਮਦਦ ਨਹੀਂ ਮਿਲ ਸਕੀ। ਇਸ ਦੌਰਾਨ ਸੁਸ਼ੀਲ ਨੇ ਕਿਸੇ ਤਰ੍ਹਾਂ ਕਾਰ ਦਾ ਦਰਵਾਜ਼ਾ ਖੋਲ੍ਹਿਆ ਅਤੇ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਣ ਲੱਗਿਆ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। Bureau report, Jagbani T V.